Dainik Savera ਨਿਊਜ਼ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਚੁਲਾਂਗ ਟੋਲ ਪਲਾਜ਼ੇ ਦੇ ਉੱਤੇ, ਜੋ ਸੈਂਟਰ ਸਰਕਾਰ ਵੱਲੋਂ ਜਿਹੜੀ ਇੱਕ ਤਿੰਨ ਹਜ਼ਾਰ ਜਿਹੜਾ ਅ, ਸਾਲਾਨਾ ਪਾਸ ਅ, ਬਣਾਉਣ ਦੀ ਜਿਹੜੀ ਪ੍ਰਕਿਰਿਆ ਲਗਾਤਾਰ ਜਾਰੀ ਹੈ, ਉਸ ਦੇ ਤਹਿਤ ਹੀ ਅੱਜ ਸਾਡੇ ਨਾਲ ਗੱਲ ਕਰਨ ਵਾਸਤੇ ਇੱਥੇ ਦੇ ਜਿਹੜੇ ਵਰਕਰ ਨੇ ਟੋਲ ਪਲਾਜ਼ੇ, ਜੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਜਿਹੜਾ ਤਿੰਨ ਹਜ਼ਾਰ ਜਿਹੜਾ ਸਾਲਾਨਾ ਪਾਸ ਬਣ ਰਿਹਾ, ਉਹਨਾਂ ਦਾ ਕੀ ਕਹਿਣਾ ਜੀ? ਭਾਜੀ, ਕੀ ਕਹਿਣਾ ਚਾਹੁੰਦੇ ਜਿਹੜਾ ਤਿੰਨ ਹਜ਼ਾਰ ਜਿਹੜਾ ਪਾਸ ਬਣ ਰਿਹਾ?
ਹਾਂਜੀ ਸਰ, ਇਹ ਤਿੰਨ ਹਜ਼ਾਰ ਦਾ ਪਾਸ ਬਣਨਾ, ਇਹਦੇ ਵਿੱਚ ਤੁਹਾਨੂੰ ਦੋ ਸੌ ਟੋਲ ਫ੍ਰੀ ਮਿਲਣੇ ਆ ਅਤੇ ਦੋ ਸੌ ਟੋਲ ਤੁਹਾਨੂੰ ਫ੍ਰੀ ਮਿਲਣੇ, ਤੁਹਾਨੂੰ ਪੈਸੇ ਨਹੀਂ ਲੱਗਣੇ।
ਹਾਂ,
ਇਹਦੇ ਵਿੱਚ ਤੁਹਾਨੂੰ ਬੈਨੀਫਿਟ ਆ। ਉੱਦਾਂ ਤੁਹਾਨੂੰ ਪੈਸੇ ਪਵਾਉਣੇ ਪੈਂਦੇ ਇਹਦੇ ਵਿੱਚ, ਇਹਦੇ ਵਿੱਚ ਹੀ ਤੁਹਾਨੂੰ ਬੈਨੀਫਿਟ ਆ, ਦੋ ਸੌ ਟੋਲ ਫ੍ਰੀ ਆ।
ਤੇ ਤੇ ਦੇਖਿਆ ਜਾਵੇ ਕਿ ਜਿੱਦਾਂ ਕਿ ਟੋਲ ਪਲਾਜ਼ੇ ਜਿਹੜੇ FASTag ਦੇ ਵਿੱਚ ਲੋਕਾਂ ਦੇ ਜਿਹੜੇ ਪੈਸੇ ਜਿਹੜੇ ਨਹੀਂ ਹੁੰਦੇ ਸੀ ਪੈਸੇ, ਉਸ ਵੇਲੇ ਲੋਕ ਕੀ ਕਰਦੇ?
ਲੋਕ ਫੇਰ ਸਰ ਗੱਡੀ ਅੱਗੇ ਲਗਾਉਣੀ ਪੈਂਦੀ ਸੀ ਸਾਨੂੰ, ਇਹਦੇ ਵਿੱਚ ਉਹਨਾਂ ਨੂੰ ਵੀ ਮੁਸ਼ਕਿਲ ਆਉਂਦੀ, ਸਾਨੂੰ ਵੀ ਮੁਸ਼ਕਿਲ ਆਉਂਦੀ ਆ।
ਤੇ ਹੁਣ ਜਿਹੜਾ ਤਿੰਨ ਹਜ਼ਾਰ ਜਿਹੜਾ ਪਾਸ ਬਣ ਗਿਆ, ਉਹਦੇ ਉਹਦੇ ਕੀ ਕਹਿਣਾ ਚਾਹੁੰਦੇ?
ਉਹ ਸਰ ਵਧੀਆ, ਉਹ ਸਕੀਮ ਸਾਰਿਆਂ ਲਈ ਵਧੀਆ, ਸਾਡੇ ਲਈ ਵਧੀਆ, ਉਹਨਾਂ ਲਈ ਵਧੀਆ।
ਪਹਿਲੇ ਲੋਕ ਲੜਦੇ ਹੁੰਦੇ ਸੀਗੇ ਕਿ ਉਹ ਫੋਨ ਕਰਕੇ ਸਿਫਾਰਸ਼ ਪਾਉਂਦੇ ਹੁੰਦੇ ਸੀ।
ਹਾਂਜੀ, ਉਹ ਵੀ ਬੰਦ ਹੋ ਗਈ ਸਰ।
ਕਿਵੇਂ ਦੇਖਦੇ ਸਾਰਾ ਕੁਝ ਕਿ ਸਰਕਾਰ ਨੇ ਬਹੁਤ ਵਧੀਆ ਕੰਮ?
ਹਾਂਜੀ, ਬਹੁਤ ਵਧੀਆ ਕੰਮ ਹੈ ਸਰ। ਇਹਦੇ ਨਾਲ ਟਰੈਫਿਕ ਵੀ ਘੱਟ ਜਾਮ ਲੱਗੂਗਾ, ਜਾਮ ਵੀ ਘੱਟ ਲੱਗੂਗਾ। ਇਹ ਵਧੀਆ ਹੀ ਆ ਸਰ, ਇਹ ਕਹਿ ਸਕਦੇ ਹਾਂ ਆਪਾਂ, ਬਹੁਤ ਵਧੀਆ।
ਇਹ ਸਨ ਇੱਥੇ ਦੇ ਵਰਕਰ ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਤਿੰਨ ਹਜ਼ਾਰ ਰੁਪਈਆ ਸਾਲਾਨਾ ਪਾ ਜਿਹੜਾ ਬਣਨਾ ਬਣਦਾ ਬਣਨਾ ਸ਼ੁਰੂ ਹੋ ਗਿਆ, ਤੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਜਿਹੜੇ ਅ, ਸਿਫਾਰਸ਼ਾਂ ਕਰਾਉਂਦੇ ਸੀ ਜਾਂ ਕਹਿ ਦਈਏ ਕਿ ਜਿਹੜੇ ਇੱਦਾਂ ਹੀ ਕੋਈ ਵੀ ਕਾਰਡ ਕਰਕੇ ਦਿਖਾ ਕੇ ਜਿਹੜੇ ਇੱਥੋਂ ਲੰਘ ਜਾਂਦੇ ਸੀਗੇ, ਉਹਨਾਂ ਨੂੰ ਇਹੀ ਕਿਹਾ ਕਿ ਤਿੰਨ ਹਜ਼ਾਰ ਰੁਪਈਆ ਵਾਲਾ ਜਿਹੜਾ ਸਾਲਾਨਾ ਪਾਸ ਬਣ ਜਾਓ, ਬਣਾ ਲਓ, ਜਿਹੜਾ ਆਲ ਪੰਜਾਬ ਦੇ ਵਿੱਚ ਜਿਹੜਾ ਚੱਲੂਗਾ। Dainik Savera ਲਈ ਟਾਂਡਾ ਉੜਮੁੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ। ਸਾਡੇ ਨਾਲ ਹੁਣ ਇੱਥੇ ਦੇ ਰਾਹਗੀਰ ਵੀ ਜਿਹੜੇ ਇੱਥੋਂ ਟੋਲ ਪਲਾਜ਼ੇ ਤੋਂ ਲੰਘ ਰਹੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਜਿਹੜੀ ਇਹ ਸਹੂਲਤ ਹੈ ਜਿਹੜੀ ਸਰਕਾਰ ਵੱਲੋਂ ਲਾਗੂ- ਲਾਗੂ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਜੀ ਸਰ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਜੀ ਕਿ ਇਹ ਤਾਂ ਉਹਨਾਂ ਵਾਸਤੇ ਬੈਨੀਫਿਟ ਹੈਗਾ ਜਿਹੜੇ ਤਾਂ ਰੂਟੀਨ 'ਚ ਜਾਂਦੇ ਆ। ਹੁਣ ਸਾਡੇ ਵਰਗਿਆਂ ਨੇ ਜੇ ਹਫ਼ਤੇ 'ਚ ਜਾਂ ਸਾਲ 'ਚ ਛੇ ਮਹੀਨੇ 'ਚ ਦੋ ਵਾਰੀ ਜਾਣਾ, ਉਹਨਾਂ ਵਾਸਤੇ ਤਿੰਨ ਹਜ਼ਾਰ ਰੁਪਏ ਤਾਂ ਕੋਈ ਫਾਇਦਾ ਨਹੀਂ ਹੈ। ਮੈਨੂੰ ਨਹੀਂ ਲੱਗਦਾ ਵੀ ਤਿੰਨ ਹਜ਼ਾਰ ਰੁਪਏ ਮੈਂ ਖਰਚੂੰਗਾ, ਜਦ ਮੇਰੀ ਗੱਡੀ ਨੇ ਜਾਣਾ ਹੀ ਟੋਲ ਤੇ ਸ਼ਾਇਦ ਚਾਰ ਵਾਰੀ ਹੈ, ਤਾਂ ਫਿਰ ਉਹ ਪੈਸੇ ਤਾਂ ਮੇਰੇ ਵੇਸਟ ਹੈ ਭਾਜੀ। ਮੈਂ ਤਾਂ ਰੂਟੀਨ ਵਾਲੇ ਜੀ ਚਾਹੂੰਗਾ, ਮੈਂ ਚਾਹੂੰਗਾ ਵੀ ਇਹ ਟੋਲ ਨੂੰ ਸਸਤਾ ਕਰੋ, ਟੋਲ ਨੂੰ ਸਸਤਾ ਕਰੇ, ਉਹ ਉਹਦਾ ਬੈਨੀਫਿਟ ਆ। ਜਿਹੜੇ ਮਹਿੰਗੇ ਟੋਲ ਆ, ਲੁਧਿਆਣੇ ਵਾਲਾ ਹੋ ਗਿਆ ਸਾਢੇ ਤਿੰਨ ਸੌ ਰੁਪਏ ਦਾ ਭਾਜੀ, ਉਹ ਚੁੱਭਦਾ। ਜਿਹੜੇ ਨਾਰਮਲ ਹੈਗੇ, ਇਹਨਾਂ ਨੂੰ ਟੋਲ ਸਸਤੇ ਕੀਤੇ ਜਾਣ, ਸਾਨੂੰ ਟੋਲ ਦੇਣ ਦੀ ਦਿੱਕਤ ਨਹੀਂ ਹੈ।
ਕੀ ਰਾਏ ਦੇਣਾ ਚਾਹੁੰਦੇ ਸਰਕਾਰ ਨੂੰ?
ਮੈਂ ਤਾਂ ਇਹੀ ਚਾਹੂੰਗਾ ਭਾਜੀ ਵੀ ਤਿੰਨ ਹਜ਼ਾਰ ਰੁਪਏ ਵਾਲਾ ਜਿਹੜਾ ਹੈਗਾ ਉਹਨੂੰ ਉਹ ਨਹੀਂ, ਉਹਨੂੰ ਉਹਦਾ ਕੋਈ ਬੈਨੀਫਿਟ ਨਹੀਂ ਹੈ।
ਇਹ ਸਨ ਰਾਹਗੀਰ ਜਿਨ੍ਹਾਂ ਨੇ ਦੱਸਿਆ ਕਿ ਇਹ ਸਾਨੂੰ ਕੋਈ ਫਾਇਦਾ ਨਹੀਂ, ਜਿਹੜੇ ਡੇਲੀ ਜਾਂਦੇ ਨੇ ਉਹਨਾਂ ਨੂੰ ਇਸ ਤਿੰਨ ਹਜ਼ਾਰ ਜਿਹੜਾ ਅ, ਪਾਸ ਬਣਾਉਣ ਦਾ ਫਾਇਦਾ। Dainik Savera ਲਈ ਟਾਂਡਾ ਉੜਮੁੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।
Dainik Savera news ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਚਲਾਂਗ ਟੋਲ ਪਲਾਜ਼ਾ ਉੱਤੇ, ਜਿੱਥੇ ਕਿ ਪੰਜਾਬ ਦੇ ਵਿੱਚ ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਅ, ਟੋਲ ਪਲਾਜ਼ਿਆਂ ਦੇ ਉੱਤੇ ਸਾਲਾਨਾ ਤਿੰਨ ਹਜ਼ਾਰ ਪਾਸ ਜਿਹੜਾ ਬਣਾਉਣ ਜਾ ਰਹੇ ਨੇ, ਸ਼ੁਰੂ ਵੀ ਹੋ ਗਿਆ ਨੇ। ਸਾਡੇ ਨਾਲ ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਇੱਥੇ ਦੇ ਜਿਹੜੇ ਮੈਨੇਜਰ ਨੇ ਚਲਾਂਗ ਟੋਲ ਪਲਾਜ਼ੇ ਦੇ, ਮੁਬਾਰਕ ਅਲੀ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜਾ ਸਾਲਾਨਾ ਤਿੰਨ ਹਜ਼ਾਰ ਜਿਹੜਾ ਪਾਸ ਬਣ ਰਿਹਾ, ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ? ਸਰ, जो पास बन बन रहा है तीन हजार वाला सालाना, क्या कहना चाहते हो?
सर, एक्चुअली क्या है, सेंट्रल गवर्नमेंट ने सत्रह जून को एक, एक बिल पास किया था, उसमें उसका नाम दिया था एनुअल पास, जो टोल पर यूज़ होगा। तो उसकी घोषणा की थी पंद्रह अगस्त को उसको लॉन्च होगा। तो अभी आज पंद्रह अगस्त भी है, इस मौके पर सेंट्रल गवर्नमेंट ने इसको लॉन्च भी कर दिया है। ये वही लागू होगा जो ऑल इंडिया में लागू होगा, जो नेशनल हाईवे जो टोल प्लाजा उस पर लागू होगा। तो इसमें यूजर को अपने आप ही पास देना पड़ेगा। राजमार्ग यात्रा है, उसको जाकर उसको प्रोसेस करना पड़ेगा, उसमें एनुअल पास का ऑप्शन आएगा, उसको प्रोसेस होगा और उसको पैसे डिडक्शन करवाने पड़ेंगे तीन हज़ार। उसके बाद उसका जो FASTag है एनुअल पास में कन्वर्ट हो जाएगा। उसमें उसको दो सौ ट्रिप मिलेंगे। दो सौ ट्रिप का मतलब है एक टोल को क्रॉस करेगा तो उसका एक ट्रिप माना जाएगा। ठीक है, इसमें आम यूजर को बहुत ज़्यादा बचत है। जैसे एक उदाहरण के तौर पर एक टोल का पचास रुपये ले रहा है तो उसके दो सौ टोल पार किया तो दस हज़ार रुपये लग जाते हैं। ये तीन हज़ार रुपये वाला पास एनुअल पास उसको मिल जाएगा तो उससे उसका तीन हज़ार सात हज़ार रुपये की बचत होगी। तो मतलब एक ट्रिप की कॉस्ट मात्र पड़ेगी पंद्रह रुपये। तो N H A I, National Highway Authority of India ने भी इसके लिए प्रचार प्रसार किया है, मीडिया के द्वारा भी, इलेक्ट्रॉनिक मीडिया के द्वारा भी, प्रिंट मीडिया के द्वारा भी, और हर टोल प्लाजा को पी आई की तरफ से ये आदेश भी है, जो भी पर्सनल कार लेके आ रहा है उसको पम्पलेट डिस्ट्रीब्यूट किया जाए, बैनर लगाया जाए, फ्लेक्स बोर्ड लगाया जाए, ताकि आम लोगों को इसके बारे में अवेयरनेस हो और आम लोग इस पास का फ़ायदा उठा सकें। तो मेरी तो यही राय है, जो लोग रोड यूज करते हैं, जिनके पास प्राइवेट कार है, उनको एनुअल पास बनाना चाहिए। मात्र पंद्रह रुपये कॉस्ट लगेगी एक टोल पार करने की।
तो देखा जाए जैसे टोल पे लगातार जैसे पास पहले नहीं था, लड़ाई होती थी यहाँ पे, उसको कैसे देखते हैं?
सर, इसके अंदर तो देखो, जिनको नहीं देना है तो वो तो विवाद करेंगे, ठीक है, पर जिन लोगों को वास्तव में टोल देना है उनके लिए बहुत ही फायदेमंद चीज़ है। जहाँ कोई टोल क्रॉस करने में उनका एक सौ पचास रुपये लगता था, कोई टोल दो सौ बीस लगता, कहीं पचास रुपये लगता था, मात्र पंद्रह रुपये उनके डिडक्शन हो गए उनके एनुअल पास से। तो मेरे हिसाब से सेंट्रल गवर्नमेंट में ये जो टोलों पर आए दिन विवाद होते हैं, उन स्थिति को देख देखते हुए भी इसका काफ़ी ये जो पैसा कम किया है, तो ये चीज़ देखते हुए काफ़ी किया। तो आने वाले टाइम को मेरे को लगता है ये विवाद की स्थिति भी टोल पर नहीं होगी कि पंद्रह रुपये के लोग कोई झगड़ा नहीं करेगा और इसमें गवर्नमेंट के साथ पब्लिक भी पूरा सपोर्ट करेगी।
ਇਹ ਅ, ਇਹ ਅ, ਇਹ ਸਨ ਮੁਬਾਰਕ ਅਲੀ ਟੋਲ ਪਲਾਜ਼ਾ ਜਿਹੜੇ ਮੈਨੇਜਰ ਨੇ, ਉਹਨਾਂ ਨੇ ਦੱਸਿਆ ਕਿ ਸੈਂਟਰ ਸਰਕਾਰ ਵੱਲੋਂ ਜਿਹੜਾ ਇਹ ਇਹ ਤਿੰਨ ਹਜ਼ਾਰ ਸਾਲਾਨਾ ਜਿਹੜਾ ਪਾਸ ਆ ਲਾਗੂ ਕੀਤਾ ਗਿਆ ਨਾ, ਇਹਦੇ ਵਿੱਚ ਲੋਕਾਂ ਨੂੰ ਬਹੁਤ ਹੀ ਸਹੂਲਤ ਮਿਲਣੀ ਹੈ। ਤੇ ਨਾਲ ਹੀ ਉਹਨਾਂ ਨੇ ਸਾਰਿਆਂ ਨੂੰ ਜਿਹੜੇ ਅ, ਜਿਨ੍ਹਾਂ ਨੇ FASTag ਲਾਏ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਕਿ ਇਹ ਜਲਦੀ ਤੋਂ ਜਲਦੀ ਜਿਹੜਾ ਵਾ ਪਾਸ ਦੇ ਵਿੱਚ ਕਨਵਰਟ ਕਰਵਾਇਆ ਜਾਵੇ। Dainik Savera ਨਿਊਜ਼ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਚੁਲਾਂਗ ਟੋਲ ਪਲਾਜ਼ੇ ਦੇ ਉੱਤੇ, ਜੋ ਸੈਂਟਰ ਸਰਕਾਰ ਵੱਲੋਂ ਜਿਹੜੀ ਇੱਕ ਤਿੰਨ ਹਜ਼ਾਰ ਜਿਹੜਾ ਅ, ਸਾਲਾਨਾ ਪਾਸ ਬ- ਬਣਾਉਣ ਦੀ ਜਿਹੜੀ ਪ੍ਰਕਿਰਿਆ ਲਗਾਤਾਰ ਜਾਰੀ ਹੈ, ਉਸ ਦੇ ਤਹਿਤ ਹੀ ਅੱਜ ਸਾਡੇ ਨਾਲ ਗੱਲ ਕਰਨ ਵਾਸਤੇ ਇੱਥੇ ਦੇ ਜਿਹੜੇ ਵਰਕਰ ਨੇ ਟੋਲ ਪਲਾਜ਼ੇ 'ਤੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਦਾ ਜਿਹੜਾ ਤਿੰਨ ਹਜ਼ਾਰ ਜਿਹੜਾ ਸਾਲਾਨਾ ਪਾਸ ਬਣ ਰਿਹਾ, ਉਹਨਾਂ ਦਾ ਕੀ ਕਹਿਣਾ ਜੀ? ਭਾਜੀ, ਕੀ ਕਹਿਣਾ ਚਾਹੁੰਦੇ ਜਿਹੜਾ ਤਿੰਨ ਹਜ਼ਾਰ ਜਿਹੜਾ ਪਾਸ ਬਣ ਰਿਹਾ?
ਹਾਂਜੀ ਸਰ, ਇਹ ਤਿੰਨ ਹਜ਼ਾਰ ਦਾ ਪਾਸ ਬਣਨਾ, ਇਹਦੇ ਵਿੱਚ ਤੁਹਾਨੂੰ ਦੋ ਸੌ ਟੋਲ ਫ੍ਰੀ ਮਿਲਣੇ ਆ ਅਤੇ ਦੋ ਸੌ ਟੋਲ ਤੁਹਾਨੂੰ ਫ੍ਰੀ ਮਿਲਣੇ, ਤੁਹਾਨੂੰ ਪੈਸੇ ਨਹੀਂ ਲੱਗਣੇ, ਇਹਦੇ ਵਿੱਚ ਤੁਹਾਨੂੰ ਬੈਨੀਫਿਟ ਆ।
ਹਾਂ,
ਉੱਦਾਂ ਤੁਹਾਨੂੰ ਪੈਸੇ ਪਵਾਉਣੇ ਪੈਂਦੇ ਇਹਦੇ ਵਿੱਚ, ਇਹਦੇ ਵਿੱਚ ਹੀ ਤੁਹਾਨੂੰ ਬੈਨੀਫਿਟ ਆ, ਦੋ ਸੌ ਟੋਲ ਫ੍ਰੀ ਆ।
ਤੇ ਤੇ ਦੇਖਿਆ ਜਾਵੇ ਕਿ ਜਿੱਦਾਂ ਕਿ ਟੋਲ ਪਲਾਜ਼ੇ ਜਿਹੜੇ FASTag ਦੇ ਵਿੱਚ ਲੋਕਾਂ ਦੇ ਜਿਹੜੇ ਪੈਸੇ ਜਿਹੜੇ ਨਹੀਂ ਹੁੰਦੇ ਸੀ ਪੈਸੇ, ਉਸ ਵੇਲੇ ਲੋਕ ਕੀ ਕਰਦੇ ਸੀ?
ਲੋਕ ਫੇਰ ਸਰ ਗੱਡੀ ਅੱਗੇ ਲਗਾਉਣੀ ਪੈਂਦੀ ਸੀ ਸਾਨੂੰ, ਇਹਦੇ ਵਿੱਚ ਉਹਨਾਂ ਨੂੰ ਵੀ ਮੁਸ਼ਕਿਲ ਆਉਂਦੀ, ਸਾਨੂੰ ਵੀ ਮੁਸ਼ਕਿਲ ਆਉਂਦੀ ਆ।
ਤੇ ਹੁਣ ਜਿਹੜਾ ਤਿੰਨ ਹਜ਼ਾਰ ਜਿਹੜਾ ਪਾਸ ਬਣ ਗਿਆ, ਉਹਦੇ ਉਹਦੇ ਕੀ ਕਹਿਣਾ ਚਾਹੁੰਦੇ?
ਉਹ ਸਰ ਵਧੀਆ, ਉਹ ਸਕੀਮ ਸਾਰਿਆਂ ਲਈ ਵਧੀਆ, ਸਾਡੇ ਲਈ ਵਧੀਆ, ਉਹਨਾਂ ਲਈ ਵਧੀਆ।
ਪਹਿਲੇ ਲੋਕ ਲੜਦੇ ਹੁੰਦੇ ਸੀਗੇ ਕਿ ਉਹ ਫੋਨ ਕਰਕੇ ਸਿਫਾਰਸ਼ ਪਾਉਂਦੇ ਹੁੰਦੇ ਸੀ।
ਹਾਂਜੀ, ਉਹ ਵੀ ਬੰਦ ਹੋ ਗਈ ਸਰ।
ਕਿਵੇਂ ਦੇਖਦੇ ਸਾਰਾ ਕੁਝ ਕਿ ਸਰਕਾਰ ਨੇ ਬਹੁਤ ਵਧੀਆ ਕੰਮ?
ਹਾਂਜੀ, ਬਹੁਤ ਵਧੀਆ ਕੰਮ ਹੈ ਸਰ, ਇਹਦੇ ਨਾਲ ਟਰੈਫਿਕ ਵੀ ਘੱਟ ਜਾਮ ਲੱਗੂਗਾ, ਜਾਮ ਵੀ ਘੱਟ ਲੱਗੂਗਾ। ਇਹ ਵਧੀਆ ਹੀ ਆ ਸਰ, ਇਹ ਕਹਿ ਸਕਦੇ ਹਾਂ ਆਪਾਂ, ਬਹੁਤ ਵਧੀਆ।
ਇਹ ਸਨ ਇੱਥੇ ਦੇ ਵਰਕਰ ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਤਿੰਨ ਹਜ਼ਾਰ ਰੁਪਈਆ ਸਾਲਾਨਾ ਪਾ ਜਿਹੜਾ ਬਣਨਾ ਬਣਦਾ ਬਣਨਾ ਸ਼ੁਰੂ ਹੋ ਗਿਆ, ਤੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਜਿਹੜੇ ਅ, ਸਿਫਾਰਸ਼ਾਂ ਕਰਾਉਂਦੇ ਸੀ ਜਾਂ ਕਹਿ ਦਈਏ ਕਿ ਇਹ ਜਿਹੜੇ ਇੱਦਾਂ ਹੀ ਕੋਈ ਵੀ ਕਾਰਡ ਕਰਕੇ ਦਿਖਾ ਕੇ ਜਿਹੜੇ ਇੱਥੋਂ ਲੰਘ ਜਾਂਦੇ ਸੀਗੇ, ਉਹਨਾਂ ਨੂੰ ਇਹੀ ਕਿਹਾ ਕਿ ਤਿੰਨ ਹਜ਼ਾਰ ਰੁਪਈਆ ਵਾਲਾ ਜਿਹੜਾ ਸਾਲਾਨਾ ਪਾਸ ਬਣ ਜਾਓ, ਬਣਾ ਲਓ, ਜਿਹੜਾ ਆਲ ਪੰਜਾਬ ਦੇ ਵਿੱਚ ਜਿਹੜਾ ਚੱਲੂਗਾ। Dainik Savera ਲਈ ਟਾਂਡਾ ਉੜਮੁੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ। ਸਾਡੇ ਨਾਲ ਹੁਣ ਇੱਥੇ ਦੇ ਰਾਹਗੀਰ ਵੀ ਜਿਹੜੇ ਇੱਥੋਂ ਟੋਲ ਪਲਾਜ਼ੇ ਤੋਂ ਲੰਘ ਰਹੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਜਿਹੜੀ ਇਹ ਸਹੂਲਤ ਜਿਹੜੀ ਸਰਕਾਰ ਵੱਲੋਂ ਲਾਗੂ- ਲਾਗੂ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹੇ ਜੀ ਸਰ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਜੀ ਵੀ ਇਹ ਤਾਂ ਉਹਨਾਂ ਵਾਸਤੇ ਬੈਨੀਫਿਟ ਹੈਗਾ ਜਿਹੜੇ ਤਾਂ ਰੂਟੀਨ 'ਚ ਜਾਂਦੇ ਆ। ਹੁਣ ਸਾਡੇ ਵਰਗਿਆਂ ਨੇ ਜੇ ਹਫ਼ਤੇ 'ਚ ਜਾਂ ਸਾਲ 'ਚ ਛੇ ਮਹੀਨੇ 'ਚ ਦੋ ਵਾਰੀ ਜਾਣਾ, ਉਹਨਾਂ ਵਾਸਤੇ ਤਿੰਨ ਹਜ਼ਾਰ ਰੁਪਏ ਤਾਂ ਕੋਈ ਫਾਇਦਾ ਨਹੀਂ ਹੈ। ਮੈਨੂੰ ਨਹੀਂ ਲੱਗਦਾ ਵੀ ਤਿੰਨ ਹਜ਼ਾਰ ਰੁਪਏ ਮੈਂ ਖਰਚੂੰਗਾ, ਜਦ ਮੇਰੀ ਗੱਡੀ ਨੇ ਜਾਣਾ ਹੀ ਟੋਲ ਤੇ ਸ਼ਾਇਦ ਚਾਰ ਵਾਰੀ ਹੈ, ਉਹ ਫਿਰ ਉਹ ਪੈਸੇ ਤਾਂ ਮੇਰੇ ਵੇਸਟ ਹੈ ਭਾਜੀ। ਮੈਂ ਤਾਂ ਰੂਟੀਨ ਵਾਲੇ ਜੀ ਚਾਹੂੰਗਾ, ਮੈਂ ਚਾਹੂੰਗਾ ਵੀ ਇਹ ਟੋਲ ਨੂੰ ਸਸਤਾ ਕਰੋ, ਟੋਲ ਨੂੰ ਸਸਤਾ ਕਰੇ, ਉਹ ਉਹਦਾ ਬੈਨੀਫਿਟ ਆ। ਜਿਹੜੇ ਮਹਿੰਗੇ ਟੋਲ ਆ, ਲੁਧਿਆਣੇ ਵਾਲਾ ਹੋ ਗਿਆ ਸਾਢੇ ਤਿੰਨ ਸੌ ਰੁਪਏ ਦਾ ਭਾਜੀ, ਉਹ ਚੁੱਭਦਾ। ਜਿਹੜੇ ਨਾਰਮਲ ਹੈਗੇ ਇਹਨਾਂ ਨੂੰ ਟੋਲ ਸਸਤੇ ਕੀਤੇ ਜਾਣ, ਸਾਨੂੰ ਟੋਲ ਦੇਣ ਦੀ ਦਿੱਕਤ ਨਹੀਂ ਹੈ।
ਕੀ ਰਾਏ ਦੇਣਾ ਚਾਹੁੰਦੇ ਸਰਕਾਰ ਨੂੰ?
ਮੈਂ ਤਾਂ ਇਹੀ ਚਾਹੂੰਗਾ ਭਾਜੀ ਵੀ ਤਿੰਨ ਹਜ਼ਾਰ ਰੁਪਏ ਵਾਲਾ ਜਿਹੜਾ ਹੈਗਾ ਉਹਨੂੰ ਉਹ ਨਹੀਂ, ਉਹਨੂੰ ਉਹਦਾ ਕੋਈ ਬੈਨੀਫਿਟ ਨਹੀਂ।
ਇਹ ਸਨ ਰਾਹਗੀਰ ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਕੋਈ ਫਾਇਦਾ ਨਹੀਂ, ਜਿਹੜੇ ਡੇਲੀ ਜਾਂਦੇ ਨੇ ਉਹਨਾਂ ਨੂੰ ਇਸ ਤਿੰਨ ਹਜ਼ਾਰ ਜਿਹੜਾ ਅ, ਪਾਸ ਬਣਾਉਣ ਦਾ ਫਾਇਦਾ। Dainik Savera ਲਈ ਟਾਂਡਾ ਅੜਮਣ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ। Dainik Savera ਨਿਊਜ਼ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਚਲਾਂਗ ਟੋਲ ਪਲਾਜ਼ਾ ਉੱਤੇ, ਜਿੱਥੇ ਕਿ ਪੰਜਾਬ ਦੇ ਵਿੱਚ ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਅ, ਟੋਲ ਪਲਾਜ਼ਾ ਦੇ ਉੱਤੇ ਸਾਲਾਨਾ ਤਿੰਨ ਹਜ਼ਾਰ ਪਾਸ ਜਿਹੜਾ ਬਣਾਉਣ ਜਾ ਰਹੇ ਨੇ, ਸ਼ੁਰੂ ਵੀ ਹੋ ਗਿਆ ਨੇ। ਸਾਡੇ ਨਾਲ ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਇੱਥੇ ਦੇ ਜਿਹੜੇ ਮੈਨੇਜਰ ਨੇ ਚਲਾਂਗ ਟੋਲ ਪਲਾਜ਼ੇ ਦੇ, ਮੁਬਾਰਕ ਅਲੀ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜਾ ਸਾਲਾਨਾ ਤਿੰਨ ਹਜ਼ਾਰ ਜਿਹੜਾ ਪਾਸ ਬਣ ਰਿਹਾ, ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ? ਸਰ, जो पास बन बन रहा है तीन हजार वाला सालाना, क्या कहना चाहते हो?
सर, एक्चुअली क्या है, सेंट्रल गवर्नमेंट ने सत्रह जून को एक एक बिल पास किया था, उसमें उसका नाम दिया था एनुअल पास, जो टोल पर यूज़ होगा। तो उसकी घोषणा की थी पंद्रह अगस्त को उसको लॉन्च होगा। तो अभी आज पंद्रह अगस्त भी है, इस मौके पर सेंट्रल गवर्नमेंट ने इसको लॉन्च भी कर दिया है। ये वही लागू होगा जो ऑल इंडिया में लागू होगा, जो नेशनल हाईवे जो टोल प्लाजा उस पर लागू होगा। तो इसमें यूज़र को अपने आप ही पास लेना पड़ेगा। राजमार्ग यात्रा है, उसको जाकर उसको प्रोसेस करना पड़ेगा, उसमें एनुअल पास का ऑप्शन आएगा, उसको प्रोसेस होगा और उसको पैसे डिडक्शन करवाने पड़ेंगे तीन हज़ार। उसके बाद वो उसका जो FASTag है एनुअल पास में कन्वर्ट हो जाएगा। उसमें उसको दो सौ ट्रिप मिलेंगे। दो सौ ट्रिप का मतलब है एक टोल को क्रॉस करेगा तो उसका एक ट्रिप माना जाएगा। ठीक है, इसमें आम यूज़र को भी बहुत ज़्यादा बचत है। जैसे एक उदाहरण के तौर पर एक टोल का पचास रुपये ले रहा है तो उसके दो सौ टोल पार किया तो दस हज़ार रुपये लग जाते हैं। ये तीन हज़ार रुपये वाला पास एनुअल पास उसको मिल जाएगा तो उससे उसका तीन हज़ार सात हज़ार रुपये की बचत होगी। तो मतलब एक ट्रिप की कॉस्ट मात्र पड़ेगी पंद्रह रुपये। तो N H A I, National Highway Authority of India ने भी इसके लिए प्रचार प्रसार शुरू किया है। मीडिया के द्वारा भी, इलेक्ट्रॉनिक मीडिया के द्वारा भी, प्रिंट मीडिया के द्वारा भी, और हर टोल प्लाजा को पी आई की तरफ से ये आदेश भी है, जो भी पर्सनल कार लेके आ रहा है उसको पम्पलेट डिस्ट्रीब्यूट किया जाए, बैनर लगाया जाए, फ्लेक्स बोर्ड लगाया जाए, ताकि आम लोगों को इसके बारे में अवेयरनेस हो और आम लोग इस पास का फ़ायदा उठा सकें। तो मेरी तो यही राय है, जो लोग रोड यूज करते हैं, जिनके पास प्राइवेट कार है, उनको एनुअल पास बनाना चाहिए। मात्र पंद्रह रुपये कॉस्ट लगेगी एक टोल पार करने में।
तो देखा जाए जैसे टोल पे लगातार, जैसे पास पहले नहीं था, लड़ाई होती थी यहाँ पे, उसको कैसे देखते हैं?
सर, इसके अंदर तो देखो, जिनको नहीं देना है तो वो तो विवाद करेंगे, ठीक है, पर जिन लोगों को वास्तव में टोल देना है उनके लिए बहुत ही फायदेमंद चीज़ है। जहाँ कोई टोल क्रॉस करने में उनका एक सौ पचास रुपये लगता था, कोई टोल दो सौ बीस लगता, कहीं पचास रुपये लगता था, मात्र पंद्रह रुपये उनके डिडक्शन होने होंगे एनुअल पास तो मेरे हिसाब से सेंट्रल गवर्नमेंट ने ये जो टोलों पर आए दिन विवाद होते हैं, उन इसको देख देखते हुए भी इसका काफ़ी ये जो पैसा कम किया है, तो ये चीज़ देखते हुए काफ़ी किया। तो आने वाले टाइम को मेरे को लगता है ये विवाद की स्थिति भी टोल पर नहीं होगी कि पंद्रह रुपये के लोग कोई झगड़ा नहीं करेगा और इसमें गवर्नमेंट के साथ पब्लिक भी पूरा सपोर्ट करेगी।
ਇਹ ਅ, ਇਹ ਅ, ਇਹ ਸਨ ਮੁਬਾਰਕ ਅਲੀ ਟੋਲ ਪਲਾਜ਼ਾ ਜਿਹੜੇ ਮੈਨੇਜਰ ਨੇ। ਉਹਨਾਂ ਨੇ ਦੱਸਿਆ ਕਿ ਸੈਂਟਰ ਸਰਕਾਰ ਵੱਲੋਂ ਜਿਹੜਾ ਇਹ ਇਹ ਤਿੰਨ ਹਜ਼ਾਰ ਸਾਲਾਨਾ ਜਿਹੜਾ ਪਾਸ ਆ ਲਾਗੂ ਕੀਤਾ ਗਿਆ ਨਾ, ਇਹਦੇ ਵਿੱਚ ਲੋਕਾਂ ਨੂੰ ਬਹੁਤ ਹੀ ਸਹੂਲਤ ਮਿਲਣੀ ਹੈ ਤੇ ਨਾਲ ਹੀ ਉਹਨਾਂ ਨੇ ਸਾਰਿਆਂ ਨੂੰ ਜਿਹੜੇ ਅ, ਜਿਨ੍ਹਾਂ ਨੇ FASTag ਲਾਏ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਕਿ ਇਹ ਜਲਦੀ ਤੋਂ ਜਲਦੀ ਜਿਹੜਾ ਵਾ ਅ, ਪਾਸ ਦੇ ਵਿੱਚ ਕਨਵਰਟ ਕਰਵਾਇਆ ਜਾਵੇ। Dainik Savera ਲਈ ਟਾਂਡਾ ਅੜਮਰ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।